ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੇ YouTube channel ਦੇ ਉੱਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਸੂਟ ਆਪਾਂ ਤੁਹਾਨੂੰ ਦੇਣੇ ਆ ਬਹੁਤ ਹੀ ਪਿਆਰੇ ਪਿਆਰੇ ਸੋਹਣੇ ਸੋਹਣੇ ਸੂਟ ਨੇ, ਜਿਹਦੇ ਵਿੱਚ ਬਿਨਾਂ ਦੁਪੱਟੇ ਤੋਂ ਕਢਾਈਆਂ ਵਾਲੇ ਸੂਟ ਆ ਤੇ ਰੇਟ ਹੈਗਾ ਜੇ ਸਿਰਫ ਪੰਜ ਸੌ ਤੇ ਪੰਤਾਲੀ ਰੁਪਏ। ਤੇ ਡਿਜ਼ਾਈਨ ਇੰਨੇ ਟੌਪ ਟੌਪ ਦੇ ਆਏ ਆ ਨਾ, ਪ੍ਰਿੰਟ ਦੇ ਉੱਤੇ ਇੰਨੀਆਂ ਸੋਹਣੀਆਂ ਕਢਾਈਆਂ ਆਈਆਂ, ਕਮਾਲ ਹੀ ਹੋਈਆਂ ਪਈਆਂ ਨੇ। ਤੇ ਆਓ ਚੈੱਕ ਕਰਾਵਾਂ ਤੁਹਾਨੂੰ, ਜਲਦੀ ਜਲਦੀ ਬੁੱਕ ਕਰਿਓ, ਸਟਾਕ ਲਿਮਟਿਡ ਜੇ। ਸਿੰਧੀ ਬੂਟੀ ਦੇ ਡਿਜ਼ਾਈਨ ਦੇ ਵਿੱਚ ਉਹ ਵੀ ਤੁਹਾਨੂੰ ਦੇਣੇ ਜੇ ਪੰਜ ਸੌ ਪੰਤਾਲੀ ਰੁਪਈਆਂ 'ਚ ਅੱਜ ਆਪਾਂ। ਚੈੱਕ ਕਰਿਓ, ਬਹੁਤ ਕਮਾਲ ਦੀ ਆਫਰ ਦੇ ਨਾਲ ਜੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਬਾਕੀ ਰੱਖੜੀ ਦੀਆਂ ਆਪਣੀਆਂ ਤਿਆਰੀਆਂ ਫੁੱਲ ਨੇ, ਤੁਸੀਂ ਜਦੋਂ ਮਰਜ਼ੀ ਆਣ ਕੇ ਸਟਾਕ ਦੁਕਾਨ ਤੋਂ ਲੈ ਸਕਦੇ ਜੇ, ਆਨਲਾਈਨ ਮੰਗਾ ਸਕਦੇ ਜੇ, ਕੋਈ ਚੱਕਰ ਨਹੀਂਗਾ। ਫੁੱਲ ਸਟਾਕ ਤੁਹਾਨੂੰ ਅਵੇਲੇਬਲ ਮਿਲੂਗਾ, ਜਦੋਂ ਮਰਜ਼ੀ ਆ ਸਕ ਆਣ ਕੇ ਲੈ ਸਕਦੇ ਜੇ। ਤੇ ਤੁਸੀਂ ਜੇ ਆਨਲਾਈਨ ਮੰਗਾਉਣਾ ਤਾਂ ਆਨਲਾਈਨ ਆਪਾਂ ਰੋਜ਼ ਵੀਡੀਓ ਜਿਹੜੀਆਂ ਇੱਕ ਦੋ ਪੋਸਟ ਕਰੀ ਜਾਣ ਡਏ ਆ। ਤੇ ਬਾਕੀ ਆਓ ਸੋਹਣੇ ਸੋਹਣੇ ਸੂਟ ਤੁਹਾਨੂੰ ਮੈਂ ਦਿਖਾਵਾਂ ਸਿੰਧੀ ਬੂਟੀ ਦੇ ਵਿੱਚ। ਤੇ ਆ ਜੇ ਸੋਹਣਾ ਜਿਹਾ ਸੂਟ ਪਿਓਰ ਮਿਲਕੀ ਵਾਈਟ ਦੇ ਵਿੱਚ, ਤੇ ਇਹ ਤੁਹਾਨੂੰ ਆਪਾਂ ਦੇ ਦੇਣਾ ਜੇ ਬਹੁਤ ਜ਼ਿਆਦਾ ਸ਼ਾਨਦਾਰ ਕਾਟਨ ਦੇ ਨਾਲ, ਸੈਲਫ ਦੀ ਕਾਟਨ ਜੇ, ਬਹੁਤ ਟੌਪ ਦਾ ਇਹਦਾ ਸਟੱਫ ਜੇ। ਤੇ ਇੱਕ ਚੀਜ਼ ਮੈਂ ਕਲੀਅਰ ਕਰਦਾ ਵਾਂ, ਇਹ ਸੂਟ ਕਸਟਮਰ ਇਹ ਨਾ ਸੋਚੇ ਕਿ ਸ਼ਾਇਦ ਸਾਨੂੰ ਕੁਝ ਗੰਦਾ ਭੇਜਤਾ, ਇਦਾਂ ਕੁਝ ਨਹੀਂ ਆ। ਆਹ ਵਾਲਾ ਜਿਹੜਾ ਜੇ ਇਹ ਫਰੇਮ ਦਾ ਲੱਗਾ ਹੋਇਆ ਜੇ, ਇਹਦੇ ਵਿੱਚ ਦਾਗ ਥੋੜਾ ਜਿਹਾ, ਵਾਸ਼ੇਬਲ ਆ, ਕੋਈ ਪ੍ਰੋਬਲਮ ਨਹੀਂ ਗੀ ਇਹਦੀ। ਵੈਸੇ ਵੀ ਇਹ ਕਟਿੰਗ ਹੀ ਨਿਕਲ ਜਾਣਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਗੀ। ਤੇ ਡਿਜ਼ਾਈਨ ਹੈਗਾ ਜੇ ਬਹੁਤ ਜ਼ਿਆਦਾ ਸ਼ਾਨਦਾਰ ਸਿੰਧੀ ਬੂਟੀ ਦਾ। ਜਿਹੜੇ ਕਸਟਮਰ ਸਾਡੇ ਕੋਲ ਸੂਟ ਬਣਵਾਉਂਦੇ ਸੀਗੇ ਹੈਵੀ ਹੈਵੀ, ਜਿਹੜੇ ਆਪਾਂ ਬਣਾ ਕੇ ਦਿੰਦੇ ਹਾਂ ਤੁਹਾਨੂੰ, ਉਹਨਾਂ ਦੇ ਵਿੱਚ ਆਪਾਂ ਤੁਹਾਨੂੰ ਦੇਤੀ ਆ ਇਸ ਵਾਰੀ ਸਸਤੀ ਰੇਂਜ। ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ ਬਿਨਾਂ ਦੁਪੱਟੇ ਤੋਂ ਸਿਰਫ ਤੇ ਸਿਰਫ ਪੰਜ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਤੇ ਕਲਰ ਚੈੱਕ ਕਰ ਲਿਓ, ਇਹਦੇ ਵਿੱਚ ਆ ਗਿਆ ਜੇ ਟਮਾਟਰੀ ਰੈੱਡ ਸ਼ੇਡ, ਬਹੁਤ ਪਿਆਰੀ ਸ਼ੇਡ ਜੇ, ਬਹੁਤ ਹੀ ਪਿਆਰਾ ਸੋਹਣਾ ਵਰਕ ਜੇ ਇਹਦੇ ਉੱਪਰ। ਇਹ ਵੇਖ ਸਕਦੇ ਜੇ ਤੁਸੀਂ, ਮੋਰ ਪੰਖੀਆ ਥ੍ਰੈਡ ਦੇ ਨਾਲ ਵਰਕ ਹੋਇਆ ਜੇ। ਤੇ ਸਾਰੇ ਡਿਜ਼ਾਈਨ ਜਿਹੜੇ ਜੇ ਇੱਕ ਤੋਂ ਇੱਕ ਟੌਪ ਦੇ ਨੇ। ਕੈਮਰਿਕ ਕਾਟਨ ਦਾ ਸੂਟ ਜੇ, ਸਾਢੇ ਤਿੰਨ ਮੀਟਰ ਦੀ ਕੱਟ ਰਹਿਣੀ ਜੇ ਵੱਡੇ ਬਰ ਦੇ ਵਿੱਚ, ਤੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਅੱਗੇ ਸੋਹਣਾ ਜਿਹਾ ਆ ਗਿਆ ਕਲਰ ਕੈਮਰਿਕ ਕਾਟਨ ਦਾ ਤੇ ਬਹੁਤ ਪਿਆਰਾ ਜਿਹਾ ਬੇਬੀ ਪਿੰਕ ਕਲਰ ਦਾ ਸੂਟ ਜੇ। ਰੇਟ ਸੇਮ ਆਉਣਾ ਜੇ ਇਹਦਾ ਵੀ ਪੰਜ ਸੌ ਪੰਤਾਲੀ ਰੁਪਏ, shipping free all over India ਦੇ ਵਿੱਚ। ਤੇ ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਸਾਰੇ ਸੂਟ ਅੱਜ ਆਪਾਂ ਤੁਹਾਨੂੰ ਟੌਪ ਕਲਾਸ ਦੇਣੇ ਆ। ਤੇ ਵੀਡੀਓ ਦੇ ਐਂਡ 'ਚ ਤੁਹਾਨੂੰ ਮੈਂ ਇੱਕ ਸੂਟ ਦਿਖਾਊਂਗਾ ਜਿਹੜੇ ਆਪਾਂ ਆਉਣ ਵਾਲੀਆਂ ਵੀਡੀਓ 'ਚ ਦੇਣੇ ਆ, ਉਹ ਵੀ ਜਰੂਰ ਚੈੱਕ ਕਰਕੇ ਜਾਇਓ। ਤੇ ਅੱਗੇ ਆ ਗਿਆ ਜੇ ਸੋਹਣਾ ਜਿਹਾ ਡਿਜ਼ਾਈਨ ਤੇ ਸੋਹਣਾ ਜਿਹਾ ਸੂਟ ਕਾਟਨ ਦੇ ਵਿੱਚ, ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ ਸਾਡੇ ਕੋਲ ਸਿੰਧੀ ਬੂਟੀ ਦਾ ਡਿਜ਼ਾਈਨ, ਜਿਹੜਾ ਆਪਾਂ ਤੁਹਾਨੂੰ ਦੇਤਾ ਅੱਜ ਸਿਰਫ ਤੇ ਸਿਰਫ ਪੰਜ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ। ਤੇ ਇਹ ਤੋਂ ਬਾਅਦ ਚੈੱਕ ਕਰਿਓ ਜੀ ਸੈਲਫ ਦੇ ਵਿੱਚ ਪ੍ਰਿੰਟ ਦੇ ਉੱਤੇ, ਤੇ ਇਹ ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਇਹ ਵੀ ਕਾਟਨ ਦਾ, ਕਲਰ ਹੈਗਾ ਜੇ ਇਹਦਾ ਫਰੋਜੀ, ਤੇ ਰੇਟ ਦਵਾਂਗੇ ਤੁਹਾਨੂੰ ਆਪਾਂ ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਰੁਪਏ। ਵਰਕ ਚੈੱਕ ਕਰੋ ਕਿੰਨਾ ਸ਼ਾਨਦਾਰ ਵਰਕ ਹੈ, ਐਮਬ੍ਰੋਇਡਰੀ ਵਰਕ, ਥ੍ਰੈਡ ਵਰਕ, ਬਹੁਤ ਟੌਪ ਦੀ ਕੁਆਲਿਟੀ ਦੇ ਨਾਲ। ਸਾਰੇ ਸੂਟ ਦੇ ਵਿੱਚ ਛੋਟੀਆਂ-ਛੋਟੀਆਂ ਬੂਟੀਆਂ ਪਈਆਂ ਮਿਲ ਜਾਣਗੀਆਂ। ਤੇ ਕਲਰ ਥੋੜਾ ਜਿਹਾ ਇਹਦੇ ਨਾਲੋਂ ਲਾਈਟ ਜੇ, ਵੀਡੀਓ 'ਚ ਜ਼ਿਆਦਾ ਡਾਰਕ ਆਉਣ ਡਿਆ। ਰੇਟ ਸੇਮ ਆਉਣਾ ਜੇ ਪੰਜ ਸੌ ਪੰਤਾਲੀ ਰੁਪਏ ਬਿਨਾਂ ਦੁਪੱਟੇ ਤੋਂ।
ਤੇ ਇੱਕ ਆਹ ਸਾਡੇ ਸਭ ਤੋਂ ਵੱਧ ਤੇ ਸਭ ਤੋਂ ਜ਼ਿਆਦਾ ਸੁਪਰ ਹਿੱਟ ਡਿਜ਼ਾਈਨ ਜਿਹੜਾ ਜੇ ਵਿਕਣ ਵਾਲਾ, ਉਹ ਆ ਗਿਆ ਜੇ ਦੁਬਾਰੇ ਨਵੇਂ ਪ੍ਰਿੰਟਾਂ ਦੇ, ਉਹ ਨਵੇਂ ਕਲਰ ਦੇ ਵਿੱਚ। ਇਹ ਸਾਰੇ ਕਲਰ ਇਸ ਵਾਰੀ ਨਵੇਂ ਆਏ, ਜਿਹਦੇ ਵਿੱਚ ਡਿਜ਼ਾਈਨ ਉਹੀ ਸੇਮ ਤੁਹਾਡਾ ਫੇਵਰੇਟ ਤੇ ਬਹੁਤ ਜ਼ਿਆਦਾ ਸੁਪਰ ਹਿੱਟ ਡਿਜ਼ਾਈਨ ਜਿਹੜਾ ਜੇ ਤੁਸੀਂ ਬਹੁਤ ਜ਼ਿਆਦਾ ਇਹਨੂੰ ਪਸੰਦ ਕੀਤਾ ਸੀ। ਇਹਦੇ ਵੀ ਬੂਟੀਆਂ ਸਾਰੇ ਫਰੰਟ ਦੇ ਵਿੱਚ ਮਿਲ ਜਾਣਗੀਆਂ ਤੁਹਾਨੂੰ। ਰੇਟ ਸੇਮ ਉਹੀ ਪੰਜ ਸੌ ਤੇ ਪੰਤਾਲੀ ਰੁਪਏ। ਤੇ ਇੱਕ ਆਹ ਸੋਹਣਾ ਜਿਹਾ ਡਿਜ਼ਾਈਨ ਇਸੇ ਦੇ ਵਿੱਚ ਸੇਮ ਦੇ ਉੱਤੇ। ਜਲਦੀ ਜਲਦੀ ਕਲਰ ਆਪਣੇ ਜਿਹੜੀ ਜਿਹੜੀ ਚੋਇਸ ਹੈ ਤੁਹਾਡੀ ਤੁਸੀਂ ਪਸੰਦ ਕਰ ਲਓ ਤੇ ਜਿਹੜੇ ਵੀ ਆਰਡਰ ਤੁਸੀਂ ਕਰਨੇ ਆ ਕਰ ਸਕਦੇ ਜੇ। ਆਹ ਲਓ, ਚੈੱਕ ਕਰੋ। ਮੈਂ ਤੁਹਾਨੂੰ ਦੱਸਿਆ ਨਾ, ਇਹਦੇ ਵਿੱਚ ਆਪਾਂ ਬਹੁਤ ਸੋਹਣੇ ਕਲਰ ਬਣਾ ਕੇ ਦਿੱਤੇ ਤੁਹਾਨੂੰ ਇਸੇ ਡਿਜ਼ਾਈਨ 'ਚ ਹੀ, ਕਿਉਂਕਿ ਇਹੋ ਡਿਜ਼ਾਈਨ ਕਸਟਮਰ ਬਾਰ-ਬਾਰ ਰਿਪੀਟ ਤੇ ਮੰਗਦੇ ਸੀ। ਤੇ ਸੋ ਇਹਦੇ ਵਿੱਚ ਘੱਟ ਤੋਂ ਘੱਟ ਆਪਣੇ ਕੋਲ ਸੱਤ ਅੱਠ ਕਲਰ ਜਿਹੜੇ ਰੈਡੀ ਹੋ ਕੇ ਆ ਗਏ ਨਵੇਂ। ਤੇ ਆਹ ਆ ਗਿਆ ਜੇ ਵਾਈਟ, ਕਿਉਂਕਿ ਵਾਈਟ ਜਿਹੜਾ ਜੇ ਇਹ ਵੀ ਕਲਰ ਬਹੁਤ ਜ਼ਿਆਦਾ ਕਸਟਮਰ ਸਾਡੇ ਡਿਮਾਂਡ ਕਰਦੇ ਸੀ। ਆਪਾਂ ਵਾਈਟ ਵੀ ਤੁਹਾਡੇ ਵਾਸਤੇ ਲੈ ਕੇ ਆਂਦਾ ਆ। ਰੇਟ ਉਹੀ ਸੇਮ ਪੰਜ ਸੌ ਪੰਤਾਲੀ ਰੁਪਏ। ਤੇ ਇੱਕ ਆ ਸਾਡੇ ਕੋਲ ਸੂਟ ਸੀ ਔਰੰਜ ਕਲਰ ਦਾ। ਇਹਦੇ ਵਿੱਚ ਨਾ ਇੱਕ ਚੀਜ਼ ਮੈਂ ਹੋਰ ਕਸਟਮਰ ਨੂੰ ਕਲੀਅਰ ਕਰਦਾ, ਇਹਦੇ 'ਚ ਨਾ ਆਹ ਫਲਾਵਰ ਦੀ ਐਮਬ੍ਰੋਇਡਰੀ ਦਾ ਥ੍ਰੈਡ ਉੱਨੀ ਇੱਕੀ ਚੇਂਜ ਆ ਸਕਦਾ ਆ। ਵੈਸੇ ਤਾਂ ਸੇਮ ਆਊਗਾ ਸੂਟ, ਉੱਨੀ ਇੱਕੀ ਚੇਂਜ ਹੋ ਸਕਦਾ। ਇਹਦੇ ਵਿੱਚ ਨਾ ਇੱਕ ਬਾਹਾਂ ਦਾ ਡਿਜ਼ਾਈਨ ਵੀ ਨਾਲ ਰੈਡੀ ਆਉਂਦਾ ਜੀ। ਤੇ ਆਹ ਸੋਹਣਾ ਜਿਹਾ ਬਾਹਾਂ ਦਾ ਡਿਜ਼ਾਈਨ ਵੀ ਇਹਦਾ ਬਣਿਆ ਰੈਡੀ ਆਉਂਦਾ ਜੇ। ਇਹ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਰੁਪਈਆਂ ਦੇ ਨਾਲ। ਕੈਮਰਿਕ ਕਾਟਨ ਦਾ ਸੂਟ ਜੇ, ਸਟੱਫ ਬਹੁਤ ਸੋਹਣਾ ਜੇ, ਗਰਮੀਆਂ 'ਚ ਪਾਉਣ ਵਾਲੇ ਬਹੁਤ ਘੈਂਟ ਸੂਟ ਨੇ। ਤੇ ਆਹ ਲਓ ਜੀ, ਇੱਕ ਆ ਵੀ ਕਲਰ ਚੈੱਕ ਕਰਿਓ ਪ੍ਰਿੰਟ ਦੇ ਉੱਤੇ ਜੇ, ਬਹੁਤ ਸ਼ਾਨਦਾਰ ਡਿਜ਼ਾਈਨ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਜਿਹਦੇ ਵਿੱਚ ਵੇਖ ਸਕਦੇ ਜੇ ਤੁਸੀਂ ਕਿੰਨਾ ਪਿਆਰਾ ਸੂਟ ਤੇ ਨਾਲ ਵਰਕ ਓਨਾ ਹੀ ਸ਼ਾਨਦਾਰ। ਇਹਦਾ ਵੀ ਤੁਸੀਂ ਸਾਰਾ ਕਲਰ ਚੈੱਕ ਕਰਿਓ, ਕੰਟਰਾਸਟ ਕਿੰਨੇ ਸੋਹਣੇ ਥ੍ਰੈਡ ਦੇ। ਤੇ ਰੇਟ ਇਹਦਾ ਜਿਹੜਾ ਜੇ ਸਿਰਫ ਤੇ ਸਿਰਫ ਆਉਣਾ ਜੇ ਪੰਜ ਸੌ ਤੇ ਪੰਤਾਲੀ ਰੁਪਈਏ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ, ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਤੇ ਆਹ ਆ ਗਿਆ ਜੇ ਥੋੜਾ ਜਿਹਾ ਰਿਓਨ ਬੇਸ ਦੇ ਵਿੱਚ ਆ, ਪਰ ਬਹੁਤ ਟੌਪ ਦੀ ਕੁਆਲਿਟੀ ਦੇ ਨਾਲ ਜੇ ਕਾਟਨ ਦੇ ਉੱਤੇ। ਇਹ ਵੀ ਪ੍ਰਿੰਟ ਚੈੱਕ ਕਰਿਓ, ਉਹ ਸੌਰੀ ਪ੍ਰਿੰਟ ਨਹੀਂ, ਐਮਬ੍ਰੋਇਡਰੀ ਚੈੱਕ ਕਰਿਓ ਕਿੰਨੀ ਸੋਹਣੀ ਆ। ਪ੍ਰਿੰਟ ਸੂਟ ਆ ਤੇ ਉੱਪਰ ਥ੍ਰੈਡ ਵਰਕ ਇਹਦੇ ਜੇ। ਸਫਾਈ ਵੇਖੋ ਵਰਕ ਦੀ ਤੁਸੀਂ ਸਾਰੀ ਚੈੱਕ ਕਰੋ। ਬਹੁਤ ਹੀ ਟੌਪ ਦੇ ਕਲਰ ਨੇ, ਬਹੁਤ ਟੌਪ ਦੇ ਕੰਟਰਾਸਟ ਨੇ। ਰੇਟ ਸੇਮ ਉਹੀ ਪੰਜ ਸੌ ਤੇ ਪੰਤਾਲੀ ਰੁਪਈਏ। ਆ ਵੀ ਚੈੱਕ ਕਰਿਓ ਜੀ ਕਲਰ, ਸੀ ਗ੍ਰੀਨ ਸ਼ੇਡ ਜੇ। ਤੇ ਸੂਟ ਦਾ ਪਹਿਲਾਂ ਤਾਂ ਡਿਜ਼ਾਈਨ ਚੈੱਕ ਕਰ ਲਿਓ, ਇੰਨਾ ਪਾਸ ਡਿਜ਼ਾਈਨ, ਇੰਨਾ ਸੁਪਰ ਹਿੱਟ ਡਿਜ਼ਾਈਨ ਆ ਤੇ ਕਮਾਲ ਹੀ ਆ। ਰੇਟ ਸੇਮ ਉਹੀ ਪੰਜ ਸੌ ਪੰਤਾਲੀ ਰੁਪਈਏ। ਤੇ ਆ ਗਿਆ ਜੇ ਵਾਈਟ ਦੇ ਉੱਤੇ ਹੁਣ ਸੈਲਫ ਦਾ ਪ੍ਰਿੰਟ ਜੇ, ਬਹੁਤ ਸੋਹਣਾ ਵਾਈਟ ਦੇ ਨਾਲ। ਜਲਦੀ ਜਲਦੀ ਬੁੱਕ ਕਰ ਲਓ, ਸਕਰੀਨਸ਼ਾਟ ਲੈ ਲਓ, ਸਟਾਕ ਲਿਮਟਿਡ ਜੇ, ਰੀਸਟਾਕ ਦੇ ਘੱਟ ਚਾਂਸ ਜੇ। ਤੇ ਆ ਆਪਣਾ ਆ ਗਿਆ ਜੇ ਕਲਰ ਜਿਹੜਾ ਸੀਗਾ ਪ੍ਰਿੰਟ ਰੀਸਟਾਕ ਹੋ ਗਿਆ ਜੇ ਪੋਲਕਾ ਡਾਟਸ ਦੇ ਨਾਲ। ਤੇ ਆ ਹੈਗਾ ਸੀਗਾ ਇਹਦਾ ਫਰੰਟ ਸਾਰਾ ਹੀ ਤੇ ਆ ਨੈਕ ਤੇ ਡਿਜ਼ਾਈਨ ਸੀ। ਇੱਕ ਚੀਜ਼ ਹੋਰ ਜੇ ਇਹਦੇ ਵਿੱਚ ਨਾ ਇੱਕ ਆਪਣੇ ਕੋਲ ਹੋਰ ਹੈਗਾ ਜਿਹਦੇ ਵਿੱਚ ਐਮਬ੍ਰੋਇਡਰੀ ਦਾ ਥ੍ਰੈਡ ਚੇਂਜ ਨੇ, ਉਹ ਸਟਾਕ ਉੱਥੇ ਰਹੇਗਾ, ਸੂਟ ਮਿਲੇ ਨਹੀਂ ਮੈਨੂੰ, ਪਰ ਮਿਲ ਜਾਣਗੇ ਆਉਣ ਵਾਲੀਆਂ ਵੀਡੀਓ 'ਚ ਤੁਹਾਨੂੰ ਉਹ ਵੀ ਦਊਂਗਾ ਮੈਂ। ਰੇਟ ਸੇਮ ਆਊਗਾ ਪੰਜ ਸੌ ਪੰਤਾਲੀ ਰੁਪਈਏ।
ਤੇ ਇੱਕ ਆ ਵੀ ਸੂਟ ਜਿਹੜੇ ਸੀਗੇ, ਇਹ ਵੀ ਡਿਜ਼ਾਈਨ ਬਹੁਤ ਜ਼ਿਆਦਾ ਤੁਸੀਂ ਪਸੰਦ ਕੀਤਾ ਸੀ। ਇਸ ਡਿਜ਼ਾਈਨ ਦੇ ਵਿੱਚ ਇਸ ਟਾਈਮ ਤੇ ਸਾਡੇ ਕੋਲ ਇਹ ਇੱਕੋ ਸੂਟ ਹੀ ਰਹਿ ਗਿਆ ਜੇ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਹਾਂ, ਆਹ ਮੈਂ ਗੱਲ ਕਰਦਾ ਸੀ ਜੇ ਸੂਟ ਦੀ, ਜਿਹਦੇ ਵਿੱਚ ਆ ਗਏ ਇਸ ਵਾਰੀ ਔਰ ਮਸਟਰਡ ਜੇ ਫਲਾਵਰ ਤੇ ਨਾਲ ਸੇਮ ਸੂਟ ਤੇ ਸੇਮ ਵਰਕ ਆ ਜਾਊਗਾ ਬਾਹਾਂ ਦੇ ਉੱਪਰ। ਰੇਟ ਉਹੀ ਸੇਮ। ਇੱਕ ਆ ਸੀਗਾ ਔਰੰਜ ਇਹਦੇ ਵਿੱਚ, ਜਿਹਦੇ ਵਿੱਚ ਫਰੋਜੀ ਕਲਰ ਸੀਗੇ, ਤੇ ਇੱਕ ਦੇ ਵਿੱਚ ਆ ਮਿਲ ਜਾਣਗੇ, ਇਹਦੇ ਵਿੱਚ ਮਿਲ ਜਾਣਗੇ ਮਸਟਰਡ ਤੁਹਾਨੂੰ ਫਲਾਵਰ। ਬਸ ਆਹੀ ਡਿਫਰੈਂਸ ਆ, ਫੈਬਰਿਕ ਸੇਮ ਆ, ਕੁਆਲਿਟੀ ਸੇਮ ਆ, ਵਰਕ ਸੇਮ ਆ, ਰੇਟ ਸੇਮ ਆ। ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਕਲਰ ਇੱਕ ਆਪਣੇ ਕੋਲ ਉੱਤੇ ਰਹਿ ਗਿਆ ਖੋਲਣ ਵਾਲਾ, ਇਹ ਇੱਥੇ ਖੋਲ ਦਿੱਤਾ ਆਪਾਂ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ 'ਚ ਪੰਜ ਸੌ ਪੰਤਾਲੀ ਰੁਪਈਆਂ ਦੇ ਨਾਲ। ਤੇ ਆਹ ਸਾਡੇ ਕੋਲ ਆ ਗਿਆ ਹੈ ਜੇ ਸਾਡਾ ਇੱਕ ਹੋਰ ਸੁਪਰ ਹਿੱਟ ਡਿਜ਼ਾਈਨ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ ਦੇ ਵਿੱਚ ਪੰਜ ਸੌ ਪੰਤਾਲੀ ਰੁਪਈਆਂ ਦੇ ਨਾਲ। ਕਾਟਨ ਤੋਂ ਬਾਅਦ ਹੁਣ ਜਿਹੜੇ ਸੂਟ ਤੁਹਾਨੂੰ ਮੈਂ ਦੇਣ ਲੱਗਾ ਆ, ਇਹ ਆ ਗਏ ਜੇ ਮਸਲੀਨ ਦੇ ਵਿੱਚ। ਚੈੱਕ ਕਰ ਲਿਓ, ਆ ਸਾਰਾ ਸਟਾਕ ਜਿਹੜਾ ਹੈਗਾ ਇਹ ਕਾਟਨ ਦਾ, ਆਪਾਂ ਇਹਦੀ ਵੀਡੀਓ ਦੇਤੀ ਸੀ। ਮਸਲੀਨ ਦੇ ਉੱਤੇ ਨਵੇਂ ਡਿਜ਼ਾਈਨ ਆਪਾਂ ਰੈਡੀ ਕੀਤੇ ਜੇ, ਤੇ ਇਹਦੇ ਵਿੱਚ ਤੁਹਾਨੂੰ ਬਹੁਤ ਸਾਰੇ ਹੋਰ ਵੀ ਡਿਜ਼ਾਈਨ ਨਵੇਂ ਜਿਹੜੇ ਜੇ ਆਉਣ ਵਾਲੀਆਂ ਵੀਡੀਓ 'ਚ ਵੀ ਮਿਲਿਆ ਕਰਨਗੇ ਤੇ ਅੱਜ ਦੀ ਵੀਡੀਓ 'ਚ ਵੀ ਮਿਲ ਜਾਣਗੇ। ਪਹਿਲਾਂ ਤਾਂ ਹੈਵੀ ਜਿਹਾ ਡਿਜ਼ਾਈਨ ਚੈੱਕ ਕਰੋ। ਇਹ ਤੁਸੀਂ ਫੈਂਸੀ ਸੂਟ ਰੱਖੜੀਆਂ ਵਾਸਤੇ ਲੈ ਸਕਦੇ ਜੇ, ਦੁਪੱਟੇ ਨਾਲ ਡਾਈ ਕਰਾ ਕੇ ਸੋਹਣੇ ਜੇ। ਤੇ ਇਹ ਸੂਟ ਦੀ ਲੈਂਥ ਵੀ ਬੜੀ ਜ਼ਿਆਦਾ ਵਧੀਆ ਆ, ਕਿਉਂਕਿ ਪੂਰਾ ਸੂਟ ਲੈਂਥ ਇਹਦੇ ਵਿੱਚ ਕੈਮਰੇ 'ਚ ਵੀ ਨਹੀਂ ਆਪਣੇ ਕੋਲ ਕੈਦ ਹੋਣ ਡਿਆ। ਚੈੱਕ ਕਰ ਲਿਓ, ਨੈਕ ਦੇ ਉੱਤੇ ਐਮਬ੍ਰੋਇਡਰੀ ਜੇ ਬਹੁਤ ਪਿਆਰੀ ਇਹਦੀ ਤੇ ਬਹੁਤ ਜ਼ਿਆਦਾ ਸੋਹਣਾ ਸਫਾਈ ਦਾ ਵਰਕ ਹੋਇਆ ਜੇ। ਆ ਵੀ ਤੁਸੀਂ ਵੇਖ ਸਕਦੇ ਜੇ, ਵਰਕ ਦੀ ਸਫਾਈ ਚੈੱਕ ਕਰ ਲਿਓ। ਫੈਬਰਿਕ ਆਉਣਾ ਜੇ ਮਸਲੀਨ ਦਾ, ਬਹੁਤ ਸੋਹਣੀ ਮਸਲੀਨ ਜੇ, ਕੁਆਲਿਟੀ ਬਹੁਤ ਟੌਪ ਦੀ ਆ। ਤੇ ਇਹਦਾ ਰੇਟ ਜਿਹੜਾ ਆਉਣ ਵਾਲਾ ਜੇ, ਇੱਕ ਤਾਂ ਪਹਿਲਾਂ ਲੈਂਥ ਦੱਸਦਾ ਜੀ ਤੁਹਾਨੂੰ ਮੈਂ ਸੂਟ ਦੀ, ਇਹਦੀ ਚੁਤਾਲੀ ਤੱਕ ਲੈਂਥ ਜਿਹੜੀ ਜੇ ਬਣ ਜਾਂਦੀ ਜੇ ਸੂਟ ਦੀ। ਤੇ ਦੂਜੀ ਗੱਲ, ਇਹਦਾ ਰੇਟ ਜਿਹੜਾ ਆਉਣਾ ਜੇ ਪੰਜ ਸੌ ਪੰਤਾਲੀ ਰੁਪਏ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ ਬਿਨਾਂ ਦੁਪੱਟੇ ਤੋਂ। ਕਲਰ ਚੈੱਕ ਕਰੀ ਜਾਇਓ, ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਤਿੰਨ ਚਾਰ ਚਾਰ ਕਲਰ ਮਿਲਦੇ ਜਾਣਗੇ। ਤੇ ਆਹ ਸੋਹਣਾ ਜਿਹਾ ਕਲਰ ਆ ਗਿਆ ਮੂੰਗੀਆ ਸ਼ੇਡ। ਜਿਹੜੇ ਵੀ ਕਸਟਮਰ ਸਾਡੇ ਲੈਣਾ ਚਾਹੁੰਦੇ ਆ ਸੂਟ, ਹੁਣ ਲੈ ਕੇ ਰੱਖ ਲਿਓ। ਇਸ ਤੋਂ ਬਾਅਦ ਇਹ ਵਾਲੇ ਸੂਟ ਦੁਬਾਰਾ ਰਿਪੀਟ ਨਹੀਂ ਹੋਣੇ, ਨਵੀਆਂ ਚੀਜ਼ਾਂ ਆਈ ਜਾਣਗੀਆਂ, ਨਵੇਂ ਡਿਜ਼ਾਈਨ ਆਈ ਜਾਣਗੇ। ਤੇ ਇਹ ਜੇ ਮੂੰਗੀਆ ਸ਼ੇਡ, ਬਹੁਤ ਸੋਹਣੀ, ਡਿਜ਼ਾਈਨ ਬਹੁਤ ਪਿਆਰਾ ਜੇ, ਪੈਨਲ ਵਰਕ ਵਾਲਾ। ਰੇਟ ਉਹੀ ਸੇਮ ਪੰਜ ਸੌ ਪੰਤਾਲੀ ਰੁਪਏ, ਪੰਜ ਮੀਟਰ ਦੀ ਕੱਟ ਦੇ ਨਾਲ ਜੇ, ਤੇ ਫੈਬਰਿਕ ਹੈਗਾ ਜੇ ਮਸਲੀਨ ਦਾ। ਇਸ ਤੋਂ ਪਹਿਲਾਂ ਜਿਹੜੀ ਵੀਡੀਓ ਆਪਾਂ ਦੇ ਹਟੇ ਤੁਹਾਨੂੰ, ਉਹ ਹੈਗੀ ਸੀ ਕਾਟਨ ਦੇ ਵਿੱਚ, ਕੈਮਰਿਕ ਕਾਟਨ ਦੇ ਵਿੱਚ। ਤੇ ਆਹ ਲਓ ਜੀ, ਚੈੱਕ ਕਰਿਓ, ਬਹੁਤ ਸ਼ਾਨਦਾਰ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਆ, ਜਿਹਦੇ ਵਿੱਚ ਆਪਾਂ ਤੁਹਾਨੂੰ ਦੇ ਦੇਣਾ ਆ ਸਾਰਾ ਵਰਕ ਬਹੁਤ ਸ਼ਾਨਦਾਰ, ਤੇ ਰੇਟ ਸਿਰਫ ਤੇ ਸਿਰਫ ਇਹਦਾ ਆਉਣਾ ਜੇ ਪੰਜ ਸੌ ਤੇ ਪੰਤਾਲੀ ਰੁਪਏ। ਤੇ ਆ ਵੀ ਕਲਰ ਚੈੱਕ ਕਰ ਲਿਓ, ਸੇਮ ਓਰੀਜਨਲ ਵੀਡੀਓ ਵਾਲਾ ਕਲਰ ਜੇ, ਤੇ ਇਹਦੇ ਵਿੱਚ ਵਰਕ ਚੈੱਕ ਕਰਿਓ, ਬਹੁਤ ਸ਼ਾਨਦਾਰ ਵਰਕ ਹੋਇਆ ਜੇ। ਤੇ ਆਹ ਸਾਰਾ ਵਰਕ ਤੁਸੀਂ ਸਫਾਈ ਵੇਖ ਸਕਦੇ ਜੇ, ਵਰਕ ਦੀ ਕੁਆਲਿਟੀ ਚੈੱਕ ਕਰ ਸਕਦੇ ਜੇ। ਇਸ ਤੋਂ ਬਾਅਦ ਇਹਦਾ ਫੈਬਰਿਕ ਚੈੱਕ ਕਰ ਸਕਦੇ ਜੇ। ਤੇ ਇਹ ਤੁਸੀਂ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਬੁੱਕ ਕਰ ਸਕਦੇ ਜੇ। ਘਰ ਬਹਿ ਕੇ ਸਿੰਗਲ ਸੂਟ ਵੀ ਤੁਸੀਂ ਲੈ ਸਕਦੇ ਜੇ। ਬਹੁਤ ਸੋਹਣੇ ਚਾਰਟ ਨੇ, ਆਪਣੇ ਬਜ਼ੁਰਗਾਂ ਵਾਸਤੇ ਵੀ ਬਣਾ ਸਕਦੇ ਜੇ ਤੇ ਤੁਸੀਂ ਆਪ ਵੀ ਸਵਾ ਸਕਦੇ ਜੇ।
ਰੇਟ ਆਉਣਾ ਜੇ ਸਿਰਫ ਇਹਨਾਂ ਦਾ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ। ਬੜਾ ਹੀ ਸੋਹਣਾ ਕਲਰ ਜੇ, ਮਾਊਸ ਕਲਰ। ਵੀਡੀਓ 'ਚ ਨਹੀਂ ਜੇ ਕਲਰ ਪੂਰਾ ਕਲੀਅਰ ਦਿਖਣ ਡਿਆ, ਫੋਟੋ ਮੈਂ ਤੁਹਾਨੂੰ ਪਾ ਦੂੰਗਾ। ਆ ਹਾਂ, ਆਹ ਟੋਨ ਜੇ ਇਹਦੀ, ਇਹ ਹੈਗਾ ਜੇ ਮਾਊਸ ਕਲਰ। ਬਹੁਤ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਆ ਤੇ ਇਹਦੀ ਸਭ ਤੋਂ ਵੱਧ ਕਲਰ ਦੀ ਡਿਮਾਂਡ ਜਿਹੜੀ ਆਉਂਦੀ ਆ। ਇਹ ਤੁਸੀਂ ਬੁੱਕ ਕਰ ਲਿਓ ਫ੍ਰੀ ਸ਼ਿਪਿੰਗ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ, ਰੇਟ ਪੰਜ ਸੌ ਤੇ ਪੰਤਾਲੀ ਰੁਪਏ। ਤੇ ਆ ਵੀ ਸੋਹਣਾ ਜਿਹਾ ਕਲਰ ਇਹਦਾ ਲੈ ਸਕਦੇ ਜੇ ਤੁਸੀਂ, ਸੇਮ ਓਰੀਜਨਲ ਵੀਡੀਓ ਵਾਲਾ। ਬਹੁਤ ਹੀ ਸੋਹਣੇ ਕਲਰ ਨੇ, ਕੰਟਰਾਸਟ ਬਹੁਤ ਪਿਆਰੇ ਨੇ, ਐਮਬ੍ਰੋਇਡਰੀ ਵਰਕ ਬਹੁਤ ਸੋਹਣੇ ਨੇ। ਕੁਆਲਿਟੀ ਦੀ ਜਿੰਨੀ ਸਿਫਤ ਕਰਦਾ ਮੈਂ ਓਨੀ ਥੋੜੀ ਆ। ਤੇ ਤੁਸੀਂ ਸਿਰਫ ਲੈ ਸਕਦੇ ਜੇ ਪੰਜ ਸੌ ਪੰਤਾਲੀ ਰੁਪਈਆਂ ਦੇ ਵਿੱਚ। ਮੇਰੀ ਗਰੰਟੀ ਆ ਕਿ ਇੰਨੇ ਦਾ ਪਲੇਨ ਕੱਪੜਾ ਨਹੀਂ ਆਉਂਦਾ ਜਿੰਨੇ ਦੇ ਅਸੀਂ ਤੁਹਾਨੂੰ ਸੋਹਣੇ ਸੋਹਣੇ ਸੂਟ ਦਿੰਨੇ ਕਢਾਈਆਂ ਵਾਲੇ। ਤੇ ਆ ਗਿਆ ਫਰੋਜੀ ਦੇ ਵਿੱਚ। ਤੁਸੀਂ ਬਸ ਆਪਣੇ ਦੁਪੱਟੇ ਵੇਖਣੇ ਅਲਮਾਰੀਆਂ 'ਚ ਤੇ ਸੂਟਾਂ ਦੇ ਕੰਟਰਾਸਟ ਵੇਖਣੇ, ਮੈਚ ਕਰਕੇ ਆਪਣੇ ਦੁਪੱਟਿਆਂ ਨਾਲ ਤੇ ਬੁੱਕ ਕਰ ਲੈਣੇ ਪੰਜ ਸੌ ਪੰਤਾਲੀ ਰੁਪਈਆਂ 'ਚ। ਤੇ ਆ ਵੀ ਸੋਹਣਾ ਜਿਹਾ ਮਾਊਸ ਕਲਰ ਲੈ ਲਿਓ, ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਰੁਪਈਆਂ 'ਚ। ਵਰਕ ਪਹਿਲਾਂ ਤਾਂ ਚੈੱਕ ਕਰਿਓ ਇਹਦਾ, ਕਿੰਨਾ ਸ਼ਾਨਦਾਰ ਇਹਦਾ ਵਰਕ ਹੋਇਆ ਜੇ ਸਾਰੇ ਸੂਟ ਦੇ ਵਿੱਚ ਤੇ ਐਨ ਸਾਰੇ ਸਟਿਚ ਜਿਹੜੇ ਜੇ ਬਹੁਤ ਟੌਪ ਦੇ ਨੇ। ਆਹ ਸਾਰਾ ਐਮਬ੍ਰੋਇਡਰੀ ਵਰਕ ਫਰੰਟ ਇਹਦੀ ਬਣੀ ਜੇ ਤੇ ਕਲਰ ਇਹਦਾ ਹੈਗਾ ਜੇ ਮਾਊਸ। ਰੇਟ ਹੈਗਾ ਜੇ ਪੰਜ ਸੌ ਪੰਤਾਲੀ ਰੁਪਈਏ, ਬਿਨਾਂ ਦੁਪੱਟੇ ਤੋਂ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਤੇ ਆਹ ਸ਼ੇਡ ਆ ਗਈ ਜੇ ਇਹਦੇ ਵਿੱਚ ਬੜੀ ਸੋਹਣੀ ਕਰੀਮ ਜੀ, ਤੇ ਇਹ ਵੀ ਤੁਸੀਂ ਲੈ ਸਕਦੇ ਜੇ, ਆਪ ਲੈ ਲਓ ਚਾਹੇ ਆਪਣੇ ਬਜ਼ੁਰਗਾਂ ਵਾਸਤੇ ਲੈ ਲਓ। ਤੇ ਘੇਰੇ ਜਿਹੜੇ ਇਹਨਾਂ ਦੇ ਆਉਣੇ ਜੇ, ਇਹਨਾਂ ਦੇ ਬਾਈ ਤੋਂ ਚੌਵੀ ਤੱਕ ਘੇਰੇ ਜਿਹੜੇ ਰੈਡੀ ਹੁੰਦੇ ਜੇ ਤੇ ਸ਼ਿਪਿੰਗ ਫ੍ਰੀ ਦੇ ਨਾਲ ਜੇ, ਪੰਜ ਮੀਟਰ ਕੱਟ ਦੀ ਨਾਲ ਜੇ। ਤੇ ਆ ਵੀ ਸੋਹਣਾ ਜਿਹਾ ਕਲਰ ਇਹਦੇ ਵਿੱਚ ਲੈ ਲਿਓ ਤੁਸੀਂ, ਇਹ ਵੀ ਬੁੱਕ ਕਰ ਸਕਦੇ ਜੇ। ਕੋਈ ਵੀ ਸੂਟ ਤੁਸੀਂ ਇੱਕ ਸਿੰਗਲ ਸੂਟ ਬੁੱਕ ਕਰਨਾ, ਉਹ ਵੀ ਕਰ ਸਕਦੇ ਜੇ ਪੰਜ ਸੌ ਪੰਤਾਲੀ ਰੁਪਈਆਂ ਦੇ ਵਿੱਚ। ਇਸ ਤੋਂ ਬਾਅਦ ਡਿਜ਼ਾਈਨ ਤੁਹਾਨੂੰ ਮੈਂ ਦਿੰਦਾ ਇੱਕ ਹੋਰ ਸੋਹਣਾ ਜਿਹਾ, ਆਹ ਚੈੱਕ ਕਰੋ। ਆ ਵੀ ਬਹੁਤ ਜ਼ਿਆਦਾ ਸਾਡਾ ਵਾਇਰਲ ਡਿਜ਼ਾਈਨ ਹੀ, ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਇਹਦੀਆਂ ਆਪਾਂ ਕੀ ਉਹਨਾਂ ਦੇ ਆ ਸੂਟ ਦੀਆਂ ਵੀਡੀਓ ਫੋਟੋਆਂ ਤੁਸੀਂ ਵੇਖੀਆਂ ਹੋਣਗੀਆਂ। ਅਸੀਂ ਵੀ ਇਹ ਸੂਟ ਬਹੁਤ ਸੇਲ ਕੀਤੇ ਸੀ ਤੇ ਇਹ ਇਸ ਵਾਰੀ ਆਪਾਂ ਰੈਡੀ ਕਰਾਇਆ ਜੇ ਮਸਲੀਨ ਦੇ ਉੱਤੇ। ਚੈੱਕ ਕਰੋ ਵਰਕ ਇਹਦਾ, ਡਿਜ਼ਾਈਨ ਚੈੱਕ ਕਰ ਲਓ। ਰੇਟ ਮਿਲਣਾ ਜੇ ਸਿਰਫ ਇਹਦਾ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹਦੇ ਵਿੱਚ ਕਲਰ ਆ ਗਿਆ ਜੇ ਮਸਟਰਡ, ਬਹੁਤ ਪਿਆਰੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹ ਵੀ ਤੁਹਾਨੂੰ ਆਪਾਂ ਸੇਮ ਰੇਟ ਸੇਮ ਰੇਂਜ 'ਚ ਦੇ ਦਾਂਗੇ ਪੰਜ ਸੌ ਤੇ ਪੰਤਾਲੀ ਰੁਪਈਆਂ ਦੇ ਨਾਲ। ਤੇ ਇਹਦੇ ਵਿੱਚ ਇੱਕ ਹੋਰ ਕਲਰ ਸੋਹਣਾ ਜਿਹਾ ਚੈੱਕ ਕਰੋ। ਸਾਰੇ ਕਲਰ ਜਿਹੜੇ ਜੇ ਬਹੁਤ ਸੋਹਣੇ ਸੋਹਣੇ ਨੇ, ਰੇਟ ਸੇਮ ਉਹੀ ਨੇ, ਡਿਜ਼ਾਈਨ ਜਿਹੜੇ ਜੇ ਉਹ ਚੇਂਜ ਆਈ ਜਾਣਗੇ ਜੇ। ਕਲਰ ਦੀ ਕੁਆਲਿਟੀ ਤੇ ਸੂਟਾਂ ਦੀ ਕੁਆਲਿਟੀ ਤੇ ਐਮਬ੍ਰੋਇਡਰੀ ਦੇ ਕੀ ਕਹਿੰਦੇ ਹੁੰਦੇ ਕੁਆਲਿਟੀ ਫਿਨਿਸ਼ ਜਿਹੜੀ ਆ ਸਾਰੀ A one ਤੇ ਪਰਫੈਕਟ ਦਵਾਂਗੇ ਤੁਹਾਨੂੰ ਬਿਨਾਂ ਦੁਪੱਟੇ ਤੋਂ, ਰੇਟ ਪੰਜ ਸੌ ਪੰਤਾਲੀ ਰੁਪਈਆਂ ਦੇ ਵਿੱਚ।
ਤੇ ਆ ਵੀ ਕਲਰ ਚੈੱਕ ਕਰੋ, ਸਾਰੇ ਹੀ ਕਲਰ ਜਿਹੜੇ ਜੇ ਅੱਜ ਬਹੁਤ ਸੋਹਣੇ ਸੋਹਣੇ ਨੇ। ਜਿਹੜਾ ਵੀ ਤੁਹਾਡੇ ਮਨ ਨੂੰ ਜਚਦਾ, ਤੁਸੀਂ ਉਹੀ ਸਕਰੀਨਸ਼ਾਟ ਲਓ ਤੇ ਆਪਣੇ ਆਰਡਰ ਜਿਹੜੇ ਜੇ ਬੁੱਕ ਕਰੋ। ਪੇਮੈਂਟ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਜੇ ਹੈਗੀ। ਆ ਲਓ ਜੀ, ਮਸਟਰਡ ਦੇ ਵਿੱਚ ਫੇਰ ਆ ਗਿਆ ਜੇ ਇੱਕ ਹੋਰ ਸੋਹਣਾ ਜਿਹਾ ਕਲਰ ਆਪਣੇ ਕੋਲ। ਤੇ ਆਹ ਜਿਹੜਾ ਆਪਾਂ ਸੂਟ ਜਿਹੜਾ ਜੇ ਇਹਨੂੰ ਆਪਾਂ ਚੇਂਜ ਕਰਕੇ ਭੇਜਾਂਗੇ। ਇਹਦੇ 'ਚ ਨਾ ਮਾਈਨਰ ਜੀ ਆ ਹੈਗੀ ਗੜਬੜ ਜੀ, ਇਹ ਆਪਾਂ ਇਹਨੂੰ ਤੁਸੀਂ ਇਗਨੋਰ ਮਾਰ ਦਿਓ, ਆਪਾਂ ਹੋਰ ਨਵਾਂ ਤੁਹਾਨੂੰ ਫਰੈਸ਼ ਸੂਟ ਭੇਜਾਂਗੇ। ਇਹ ਹੁਣ ਵੀਡੀਓ ਬਣਾਉਣ ਡਏ ਆ, ਖੋਲਣ ਵਾਸਤੇ ਹੀ ਖੋਲਿਆ ਇਹ ਸੂਟ। ਆਹ ਮੈਨੂੰ ਲੱਗਦਾ ਆਪਣਾ ਲਾਸਟ ਸੂਟ ਹੀ ਹੈ ਵੀਡੀਓ ਦਾ। ਤੇ ਆਹ ਲਓ ਜੀ, ਇਹ ਹੈਗਾ ਜੇ ਸਾਡਾ ਅੱਜ ਦੀ ਵੀਡੀਓ ਦਾ ਲਾਸਟ ਸੂਟ, ਰੇਟ ਸੇਮ ਉਹੀ ਪੰਜ ਸੌ ਪੰਤਾਲੀ ਰੁਪਏ। ਤੇ ਮੈਂ ਜਿਹੜੇ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਨਾ ਸਟਾਰਟਿੰਗ 'ਚ ਵੀ ਸੂਟ ਦੇਣੇ ਕੱਲ ਤੁਹਾਨੂੰ ਬੜੇ ਸੋਹਣੇ ਸੋਹਣੇ, ਉਹ ਕਿਹੜੇ ਸੂਟ ਦੇ ਆ ਗਏ ਨੇ? ਉਹ ਆਪਣੇ ਕੋਲ ਆ ਗਏ ਨੇ ਸਾਰੇ ਬਾਟਮ ਵਰਕ ਦੇ ਵਿੱਚ। ਆਹ ਸਾਰੇ ਪ੍ਰਿੰਟ ਸੂਟ ਜਿਹੜੇ ਇਹ ਬਾਟਮ ਵਰਕ 'ਚ ਆ, ਇਹਦੇ 'ਚ ਵੀ ਸਾਰੇ ਬਾਟਮ ਵਰਕ ਪਏ ਆ, ਗੱਡੀ 'ਚ ਵੀ ਪਏ ਆ ਜੇ। ਇਹ ਸਿਰਫ ਆਪਾਂ ਮੈਚ ਕਰਕੇ ਵੇਖਣ ਡਏ ਆ ਵੀ ਕਿਹੜੇ ਕਿਹੜੇ ਸੂਟ ਆਏ ਆ ਆਪਣੇ ਕੋਲ। ਇਹ ਤੁਹਾਨੂੰ ਦੇਣੇ ਆਪਾਂ ਬਾਟਮ ਵਰਕ ਦੇ ਨਾਲ, ਰੇਟ ਦਵਾਂਗੇ ਕੱਲ ਵਾਲੀ ਵੀਡੀਓ 'ਚ, ਤੁਹਾਨੂੰ ਚੈੱਕ ਕਰਿਓ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਇਹ ਹੈਗਾ ਸਾਡਾ ਅੱਜ ਦਾ ਸੂਟ ਤੇ ਅੱਜ ਦੇ ਸਟਾਕ ਜਿਹੜਾ ਆਪਾਂ ਤੁਹਾਨੂੰ ਦੇਤਾ ਬਿਨਾਂ ਦੁਪੱਟਿਆਂ ਤੋਂ, ਰੇਟ ਪੰਜ ਸੌ ਪੰਤਾਲੀ ਦੇ ਨਾਲ। ਤੇ ਬਾਕੀ ਹੋਰ ਨਵੇਂ ਸੂਟ ਤੇ ਨਵੇਂ ਡਿਜ਼ਾਈਨ ਵੇਖਣ ਲਈ YouTube channel ਨੂੰ ਸਬਸਕ੍ਰਾਈਬ ਕਰੋ, Instagram page ਨੂੰ ਫੋਲੋ ਕਰ ਲਿਓ। ਬਾਏ ਬਾਏ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।